ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਮੈਨੇਜਰ ਮਲਕੀਤ ਸਿੰਘ ਨੇ ਦੱਸਿਆ ਕਿ ਇੱਕ ਫਰਵਰੀ ਨੂੰ ਸਵੇਰੇ ਦਸ ਵਜੇ ਦਸ਼ਮੇਸ਼ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਰਾਤ ਰੂਪੀ ਨਗਰ ਕੀਰਤਨ ਸ਼੍ਰੀ ਅਨੰਦਪੁਰ ਸਾਹਿਬ ਦੇ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਤੋਂ ਰਵਾਨਾ ਹੋਵੇਗਾ, ਜੋ ਕਿ ਗੰਗੂਵਾਲ ਤੋਂ ਹੁੰਦਾ ਹੋਇਆ ਹਿਮਾਚਲ ਪ੍ਰਦੇਸ਼ ਦੇ ਪਿੰਡ ਬੱਸੀ ਲਾਗੇ ਗੁਰਦੁਆਰਾ ਸਹਿਰਾ ਸਾਹਿਬ ਵਿਖੇ ਪਹਿਲੇ ਪੜਾਅ ਤਹਿਤ ਰੁਕੇਗਾ। ਉਸ ਤੋਂ ਬਾਅਦ ਇਹ ਨਗਰ ਕੀਰਤਨ ਗੁਰਦੁਆਰਾ ਗੁਰੂ ਕਾ ਲਾਹੌਰ ਵਿਖੇ ਸਮਾਪਤ ਹੋਵੇਗਾ ਅਤੇ ਦੋ ਫਰਵਰੀ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਧਾਰਮਿਕ ਦੀਵਾਨ ਸਜਣਗੇ ਅਤੇ ਵੱਖ-ਵੱਖ ਪਕਵਾਨਾਂ ਦੇ ਲੰਗਰ ਵੀ ਲਗਾਏ ਜਾਣਗੇ। ਉਹਨਾਂ ਕਿਹਾ ਕਿ ਹਿਮਾਚਲ ਪ੍ਰਦੇਸ਼ ਸਰਕਾਰ ਸੜਕ ਦੀ ਮੁਰੰਮਤ ਵੱਲ ਧਿਆਨ ਦੇਵੇ ਅਤੇ ਮੇਲੇ ਨੂੰ ਟੋਲ ਮੁਕਤ ਕੀਤਾ ਜਾਵੇ, ਕਿਉਂਕਿ ਲੱਖਾਂ ਦੀ ਤਾਦਾਦ ਵਿੱਚ ਸੰਗਤ ਗੁਰੂ ਕੇ ਲਾਹੌਰ ਵਿਖੇ ਪਹੁੰਚੇਗੀ। ਇਸੇ ਸੰਬੰਧ ਵਿੱਚ ਡਾਕਟਰ ਦਲਜੀਤ ਸਿੰਘ ਪਿੰਡਰ, ਹਿਮਾਚਲ ਐਸਜੀਪੀਸੀ ਮੈਂਬਰ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪਰਵ ਬੜੀ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਗੁਰੂ ਕਾ ਲਾਹੌਰ ਹਿਮਾਚਲ ਦੇ ਵਿੱਚ ਸਥਿਤ ਹੋਣ ਕਰਕੇ ਪੰਜਾਬ ਤੋਂ ਆਉਣ ਵਾਲੇ ਸੰਗਤ ਨੂੰ ਹਿਮਾਚਲ ਬਾਰਡਰ ਤੇ ਟੋਲ ਦੇਣਾ ਪੈਂਦਾ ਹੈ, ਪਰ ਇਸ ਸਾਲ ਵੀ ਅਸੀਂ ਹਿਮਾਚਲ ਸਰਕਾਰ ਦੇ ਅੱਗੇ ਬੇਨਤੀ ਕੀਤੀ ਹੈ ਕਿ ਜਿਸ ਤਰ੍ਹਾਂ ਪਿਛਲੇ ਕਈ ਸਾਲਾਂ ਤੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ ਦੇ ਸਮੇਂ ਦੌਰਾਨ ਪੰਜਾਬ ਤੋਂ ਆਉਣ ਵਾਲੀ ਸੰਗਤ ਨੂੰ ਟੋਲ ਫ੍ਰੀ ਕੀਤਾ ਜਾਂਦਾ ਹੈ, ਉਸੇ ਹਿਸਾਬ ਨਾਲ ਇਸ ਸਾਲ ਵੀ ਬਾਹਰੋਂ ਆਉਣ ਵਾਲੇ ਸੰਗਤ ਨੂੰ ਟੋਲ ਫ੍ਰੀ ਕੀਤਾ ਜਾਵੇ। ਤੇ ਨਾਲ ਹੀ ਉਹਨਾਂ ਨੇ ਸੜਕ ਦੀ ਮੁਰੰਮਤ ਵਾਸਤੇ ਵੀ ਕਿਹਾ ਕਿ ਹਾਲਾਂਕਿ ਹੁਣ ਸਮਾਂ ਥੋੜਾ ਰਹਿ ਗਿਆ ਹੈ, ਪਰ ਸਮਾਂ ਰਹਿੰਦੇ ਇਸ ਸੜਕ ਦੀ ਮੁਰੰਮਤ ਵੀ ਜ਼ਰੂਰ ਹੋ ਜਾਵੇਗੀ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਿਆਹ ਪੁਰਬ, ਜਿਹੜਾ ਕਿ ਸਮੁੱਚਾ ਹੀ ਖਾਲਸਾ ਪੰਥ ਬਸੰਤ ਪੰਚਮੀ ਦੇ ਦਿਹਾੜੇ ਤੇ ਬਹੁਤ ਹੀ ਸ਼ਰਧਾ ਤੇ ਸਤਿਕਾਰ ਨਾਲ ਮਨਾਉਂਦਾ, ਉਹ ਦੋ ਤਰੀਕ ਨੂੰ ਬਸੰਤ ਪੰਚਮੀ ਹੈ। ਪਹਿਲੀ ਤਰੀਕ ਨੂੰ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਰਾਤ ਰੂਪੀ ਨਗਰ ਕੀਰਤਨ ਹੈ, ਉਹ ਗੁਰਦੁਆਰਾ ਭੋਰਾ ਸਾਹਿਬ ਤੋਂ ਪਹਿਲੀ ਤਰੀਕ ਨੂੰ ਆਰੰਭ ਹੋ ਕੇ ਤੇ ਗੁਰਦੁਆਰਾ ਸੇਹਰਾ ਸਾਹਿਬ ਤੇ ਸੇਹਰਾ ਸਾਹਿਬ ਤੋਂ ਅੱਗੇ ਜਾ ਕੇ ਤ੍ਰਿਵੇਣੀ ਸਾਹਿਬ ਪੜਾਅ ਕਰਕੇ ਤੇ ਫਿਰ ਗੁਰਦੁਆਰਾ ਗੁਰੂ ਕੇ ਲਾਹੌਰ ਜਾ ਕੇ ਪਹੁੰਚਣਾ। ਤੇ ਇਸ ਦੇ ਵਿੱਚ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪ੍ਰਬੰਧ ਕੀਤੇ ਗਏ ਨੇ, ਉੱਥੇ ਹੀ ਇਲਾਕੇ ਭਰ ਦੀਆਂ ਸੰਗਤਾਂ ਵੱਲੋਂ ਆਪਣੇ ਤੌਰ ਤੇ ਬਹੁਤ ਵਧੀਆ ਤੇ ਉਮਦਾ ਪ੍ਰਬੰਧ ਜਿਹੜੇ ਉਹ ਕੀਤੇ ਗਏ ਨੇ, ਜਿਹਦੇ ਵਿੱਚ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਵੱਡੇ ਪ੍ਰਬੰਧਾਂ ਦਾ ਯੋਗਦਾਨ ਪਾਇਆ ਜਾਂਦਾ। ਉਹਦੇ ਵਿੱਚ ਛੱਤੀ ਪ੍ਰਕਾਰ ਦੇ ਭੋਜਨ, ਮਠਿਆਈਆਂ ਇਤਿਆਦਿਕ ਬਣਾ ਕੇ ਜਿਵੇਂ ਐਨ ਪੂਰਾ ਵਿਆਹ ਪੁਰਬ ਮਨਾਇਆ ਜਾਂਦਾ, ਉਹ ਵਿਆਹ ਮਨਾਇਆ ਜਾਂਦਾ, ਉਸੇ ਤਰੀਕੇ ਵਿਆਹ ਪੁਰਬ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹ ਮਨਾਇਆ ਜਾਂਦਾ। ਤੇ ਇਸ ਦੇ ਵਿੱਚ ਕਾਰ ਸੇਵਾ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਇਲਾਕੇ ਭਰ ਦੀਆਂ ਸਮੁੱਚੀਆਂ ਸੰਗਤਾਂ ਦਾ ਵੱਡਾ ਜਿਹੜਾ ਯੋਗਦਾਨ ਰਹਿੰਦਾ। ਮੇਰੀ ਤੁਹਾਡੇ ਰਾਹੀਂ ਦੇਸ਼ ਵਿਦੇਸ਼ 'ਚ ਤੇ ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ 'ਚ ਵਸਦੀ ਹੋਈ ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਹੈ ਕਿ ਜ਼ਰੂਰ ਪਰ ਜ਼ਰੂਰ ਪਹਿਲੀ ਤਰੀਕ ਨੂੰ ਗੁਰਦੁਆਰਾ ਭੋਰਾ ਸਾਹਿਬ ਪਹੁੰਚ ਕੇ ਇਹਨਾਂ ਨਗਰ ਕੀਰਤਨਾਂ ਦੇ ਵਿੱਚ ਆਪਣਾ ਹਾਜ਼ਰੀ ਲਵਾ ਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੰਜ ਪਿਆਰੇ, ਪੰਜ ਨਿਸ਼ਾਨਚੀ ਸਾਹਿਬਾਨ ਦੀ ਅਗਵਾਈ 'ਚ ਇਹ ਜਿਹੜਾ ਨਗਰ ਕੀਰਤਨ ਚੱਲਣਾ, ਉਹਦੇ ਵਿੱਚ ਆਪਣੀ ਹਾਜ਼ਰੀ ਸੁਨਿਸ਼ਚਿਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਟੋਲ ਪਲਾਜ਼ੇ ਨੂੰ ਲੈ ਕੇ ਜੀ?
ਟੋਲ ਪਲਾਜ਼ਾ ਹਰ ਸਾਲ ਹੀ ਗੁਰੂ ਦੀ ਸੰਗਤ ਦੀ ਅਸੀਸ ਦਾ ਸਦਕਾ ਪਹਿਲਾਂ ਸਰਕਾਰ ਇਹ ਮਾਣ ਹਾਸਲ ਕਰਦੀ ਰਹੀ ਹੈ। ਜਦੋਂ ਅਸੀਂ ਜਾ ਕੇ ਬੇਨਤੀ ਕਰਦੇ ਸੀ ਵੀ ਗੁਰੂ ਕੇ ਲਾਹੌਰ ਨੂੰ ਸਿੱਖ ਸੰਗਤਾਂ ਨੇ ਆਉਣਾ ਤੇ ਉਹਨਾਂ ਦਾ ਟੋਲ ਮਾਫ ਕੀਤਾ ਜਾਏ, ਭਾਵੇਂ ਭਾਜਪਾ ਦੀ ਸਰਕਾਰ ਸੀ, ਭਾਵੇਂ ਕਾਂ- ਕਾਂਗਰਸ ਦੀ ਰਾਜਾ ਵੀਰਭੱਦਰ ਸਿੰਘ ਦੀ ਸਰਕਾਰ ਸੀ, ਉਹਨਾਂ ਨੇ ਸਾਡੇ ਮੂੰਹ ਚੋਂ ਸ਼ਬਦ ਨਹੀਂ ਸੀ ਕਦੇ ਬਾਹਰ ਨਿਕਲਣ ਦਿੱਤੇ ਤੇ ਟੋਲ ਪਲਾਜ਼ਾ ਮਾਫ ਕਰ ਦਿੱਤਾ ਜਾਂਦਾ ਸੀ। ਪਰ ਪਿਛਲੇ ਸਮੇਂ ਦੀ ਜਿਹੜੀ ਭਾਜਪਾ ਦੀ ਸਰਕਾਰ ਸੀ, ਉਹਦੇ ਮੁੱਖ ਮੰਤਰੀ ਨੇ ਵੀ ਨਹੀਂ ਸੁਣੀ ਤੇ ਹੁਣ ਵਾਲੇ ਮੁੱਖ ਮੰਤਰੀ ਸਾਹਿਬ ਨੇ ਵੀ ਇਸ ਬਾਰੇ ਕਦੇ ਕੋਈ ਤਵੱਜੋ ਨਹੀਂ ਦਿੱਤੀ। ਤੇ ਗੁਰੂ ਦੀ ਕਿਰਪਾ ਦਾ ਸਦਕਾ ਟੋਲ ਹਰ ਵਾਰੀ ਸੰਗਤ ਦੀ ਸਹੂਲਤ ਲਈ ਮਾਫ ਕੀਤਾ ਜਾਂਦਾ, ਭਾਵੇਂ ਉਹ ਕਿਸੇ ਵੀ ਤਰੀਕੇ ਕੀਤਾ ਜਾਏ, ਤੇ ਇਸ ਵਾਰੀ ਵੀ ਉਹ ਮਾਫ ਕਰ ਦੇਣਾ। ਸਾਰੀ ਸੰਗਤ ਦਾ ਟੋਲ ਜਿਹੜਾ ਉਹ ਬਿਲਕੁਲ ਫ੍ਰੀ, ਸੰਗਤ ਉੱਥੇ ਜਾ ਸਕਦੀ ਹੈ, ਕਿਸੇ ਕਿਸਮ ਦਾ ਕੋਈ ਜਜ਼ੀਆ ਜਿਹੜਾ ਸੰਗਤ ਤੋਂ ਨਹੀਂ ਲਿਆ ਜਾਣਾ। ਤੇ ਬਹੁਤ ਸਾਰੇ ਭਰਾਵਾਂ ਦਾ ਫੋਨ ਆਉਂਦਾ ਵੀ ਟੋਲ ਦੇ ਸੰਬੰਧ ਦੇ ਵਿੱਚ, ਜਿਵੇਂ ਤੁਸੀਂ ਵੀ ਸਵਾਲ ਖੜ੍ਹਾ ਕੀਤਾ, ਤੇ ਬੜੇ ਭਰਾ ਇਹ ਚਾਹੁੰਦੇ ਆ ਵੀ ਅਸੀਂ ਟੋਲ ਦੀ ਜਿੰਨੀ ਸੇਵਾ ਕਰ ਦਈਏ, ਪਰ ਮੈਂ ਕਹਿੰਦਾ ਵੀ ਕੋਈ ਗੱਲ ਨਹੀਂ, ਜਿਵੇਂ ਤੁਸੀਂ ਸੇਵਾ ਕਰਨੀ ਆ ਅਸੀਂ ਵੀ ਇਸੇ ਤਰੀਕੇ ਸੇਵਾ ਕਰ ਲੈਣੀ ਆ। ਤੇ ਬੜਾ ਸੰਗਤ ਦਾ ਸਹਿਯੋਗ ਵੀ ਰਹਿੰਦਾ। ਟੋਲ ਦੇ ਜਿੰਨੇ ਪੈਸੇ ਬਣਦੇ ਆ ਅਸੀਂ ਉਹਨਾਂ ਨੂੰ ਦੇ ਦੇਣੇ ਆ ਤੇ ਟੋਲ ਸੰਗਤ ਲਈ ਫ੍ਰੀ ਕਰਨਾ।
ਸਾਹਿਬ, ਇਹ ਜਿਹੜਾ ਇਹ ਗੁਰੂ ਕਾ ਲਾਹੌਰ ਸਾਹਿਬ ਵਿਖੇ ਵੀ ਸੰਗਤ ਵੱਡੀ ਗਿਣਤੀ ਦੇ ਵਿੱਚ ਉੱਥੇ ਪੁੱਜ ਰਹੀ ਹੈ, ਤੇ ਕੋਈ ਸ਼੍ਰੋਮਣੀ ਕਮੇਟੀ ਪਹਿਲ ਕਦਮੀ ਕਰ ਰਹੀ ਜੇ ਕੋਈ ਮਿਸ ਹੈਪਨਿੰਗ ਹੁੰਦੀ ਤਾਂ ਕੋਈ ਬੀਮਾ ਕਰਾਇਆ ਜਾਵੇ?
ਅੱਗੇ ਤੋਂ ਐਸੇ ਜਿਹੜੀ ਯੋਜਨਾ ਉਹ ਉਹਨੂੰ ਤੁਸੀਂ ਧਿਆਨ ਦੇ ਵਿੱਚ ਲਿਆਂਦਾ, ਅੱਗੇ ਤੋਂ ਜਿਹੜੀ ਇਹ ਆਪਣੇ ਇੰਸ਼ੋਰੈਂਸ ਦੀ ਜਿਹੜਾ ਕਲੇਮ ਦਾ ਉਹ ਉਸ ਨੂੰ ਧਿਆਨ ਦੇ ਵਿੱਚ ਰੱਖ ਕੇ ਅੱਗੇ ਤੋਂ ਕਰਾਇਆ ਜਾਏਗਾ। ਪਰ ਫਿਲ ਵਕਤ ਅਸੀਂ ਹੋਲੇ ਮਹੱਲੇ 'ਤੇ ਹੀ ਇਹ ਜਿਹੜਾ ਵੀਹ ਕਿਲੋਮੀਟਰ ਬਾਈ ਏਅਰ ਹੈ ਉਹਦੇ ਵਿੱਚ ਇਹ ਕਰਦੇ ਹਾਂ ਤੇ ਉਹ ਹੋਲੇ ਮਹੱਲੇ 'ਤੇ ਸਾਰਾ ਕੁਛ ਕੀਤਾ ਜਾਂਦਾ।
ਸੜਕਾਂ ਦਾ ਵੀ ਬਹੁਤ ਬੁਰਾ ਹਾਲ ਹੈ ਜੀ ਇੱਧਰ ਹੋਲੇ ਗੁਰੂ ਕੇ ਲਾਹੌਰ ਦੀਆਂ ਸੜਕਾਂ ਦਾ।
ਸੜਕਾਂ ਦੇ ਸੰਬੰਧ ਦੇ ਵਿੱਚ ਉਹਨਾਂ ਦੇ ਪੀ ਡਬਲਿਊ ਡੀ ਮਿਨਿਸਟਰ ਹਿਮਾਚਲ ਦੇ ਵਿਕਰਮਾਦਿੱਤਿਆ ਜੀ ਨਾਲ ਗੱਲ ਹੋਈ ਹੈ, ਬਟ ਉਹ ਕਿਉਂਕਿ ਟਾਈਮ ਸ਼ਾਰਟ ਸੀ ਤੇ ਉਹ ਕਹਿੰਦੇ ਵੀ ਜ਼ਰੂਰ ਅਸੀਂ ਇਸ ਪਾਸੇ ਧਿਆਨ ਦੇ ਕੇ ਅਗਲੀ ਅਗਲੇ ਵਾਰ ਤੱਕ ਇਹ ਸਾਰੀ ਸੜਕਾਂ ਬਿਲਕੁਲ ਚਕਾਚੱਕ ਕਰਵਾ ਦਾਂਗੇ ਔਰ ਸੜਕਾਂ ਦੀ ਵਾਈਡਨਿੰਗ ਵੀ ਸ਼ੁਰੂ ਕਰਾਈ ਹੈ ਉਹਨਾਂ ਨੇ।
ਹੋ ਗਈ ਸ਼ੁਰੂ?
ਹਾਂਜੀ, ਵਾਈਡਨਿੰਗ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਪੁਰਬ ਇਕੱਤੀ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਗੁਰਦੁਆਰਾ ਗੁਰੂ ਕਾ ਲਾਹੌਰ ਵਿਖੇ ਆਰੰਭ ਹੋਣਗੇ। ਪਹਿਲੀ ਤਰੀਕ, ਦੋ ਤਰੀਕ ਨੂੰ ਭੋਗ ਪਾਏ ਜਾਣਗੇ। ਪਹਿਲੀ ਤਰੀਕ ਨੂੰ ਗੁਰੂ ਕਾ ਮਹਿਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਾਲ ਸੰਬੰਧਿਤ ਗੁਰਦੁਆਰਾ ਭੋਰਾ ਸਾਹਿਬ, ਉੱਥੋਂ ਨਗਰ ਕੀਰਤਨ ਆਰੰਭ ਹੋਵੇਗਾ। ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਵੀ ਵੱਧ ਤੋਂ ਵੱਧ ਪਹੁੰਚੋ। ਦੋ ਤਰੀਕ ਨੂੰ ਭੋਗ ਪਾਏ ਜਾਣਗੇ ਇੱਥੇ। ਪਹਿਲੀ ਤਰੀਕ ਨੂੰ ਆਰੰਭ ਹੋ ਕੇ ਸ੍ਰੀ ਅ, ਨਗਰ ਕੀਰਤਨ ਗੁਰਦੁਆਰਾ ਸੇਹਰਾ ਸਾਹਿਬ ਪਹੁੰਚਣਗੇ। ਉੱਥੇ ਪ- ਪਹਿਲਾਂ ਵੱਡੀ ਪਾਲਕੀ ਦੇ ਵਿੱਚ ਬੈਂਡ ਵਾਜੇ, ਰਾਗੀ ਸਿੰਘ, ਢਾਡੀ ਸਿੰਘ, ਕਵੀਸ਼ਰੀ ਜਥੇ ਉੱਥੇ ਲਾਏ ਜਾਣਗੇ। ਉਸ ਤੋਂ ਬਾਅਦ ਛੋਟੀ ਪਾਲਕੀ ਸਾਹਿਬ ਵਿੱਚ ਮਹਾਰਾਜ ਦੇ ਸਰੂਪ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਗੁਰਦੁਆਰਾ ਗੁਰੂ ਕੇ ਲਾਹੌਰ ਵਿਖੇ ਆਊਗੀ। ਉੱਥੇ ਇੱਥੇ ਸਮਾਪਤੀ ਹੋਊਗੀ। ਦੋ ਤਰੀਕ ਨੂੰ ਭੋਗ ਪਾਏ ਜਾਣਗੇ। ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸੰਗਤ ਲੈ ਕੇ ਆਓ, ਆਪ ਆਓ, ਬੱਚਿਆਂ ਨੂੰ ਲੈ ਕੇ ਆਓ ਤੇ ਗੁਰੂ ਦਾ ਇਤਿਹਾਸ ਦੱਸੋ।
ਪ੍ਰਬੰਧਾਂ ਬਾਰੇ ਜੇ ਦੱਸੀਏ ਤੇ ਪ੍ਰਬੰਧ ਗੁਰੂ ਕੇ ਲਾਹੌਰ ਵਿਖੇ ਤਕਰੀਬਨ ਚਾਲੀ ਤੋਂ ਪੰਜਾਹ ਲੰਗਰ ਜਿਹੜੇ ਪਿੰਡਾਂ ਦੇ ਸਹਿਯੋਗਾਂ ਦੇ ਨਾਲ, ਬਾਬਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਸਹਿਯੋਗ ਦੇ ਨਾਲ ਉਹ ਲਾਏ ਜਾਣਗੇ। ਰਿਹਾਇਸ਼ ਦਾ ਪ੍ਰਬੰਧ ਬਾਬਿਆਂ ਵੱਲੋਂ ਇੱਥੇ ਆ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਖੁੱਲ੍ਹਾ ਪ੍ਰਬੰਧ ਹੈ। ਜਿਸ ਬੰਦੇ ਕੋਲ ਇੱਥੇ ਰਹਿਣ ਦੀ ਪ੍ਰੋਬਲਮ ਆਵੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚੋ, ਸਾਰਿਆਂ ਨੂੰ ਰਿਹਾਇਸ਼ ਦੀ ਕੋਈ ਪ੍ਰੋਬਲਮ ਨਹੀਂ ਆਊਗੀ, ਲੰਗਰ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਜੋੜੇ ਘਰ, ਗਠੜੀ ਘਰ, ਗੁਰੂ ਸਾਹਿਬ ਦਾ ਦਰਬਾਰ ਤਿਆਰ ਹੋ ਰਿਹਾ। ਇਹ ਸੰਗਤ ਆਲਮਗੀਰ ਸਾਹਿਬ ਤੋਂ ਆਏ ਸਾਲ ਆਉਂਦੀ ਹੈ। ਇਸ ਇਸ ਵੱਲ ਵੀ ਬੇਨਤੀ ਕੀਤੀ, ਉਹ ਆਣ ਕੇ ਤਿਆਰੀ ਕਰ ਰਹੇ ਆ। ਗੁਰਦੁਆਰਾ ਭੋਰਾ ਸਾਹਿਬ ਤੇ ਗੁਰਦੁਆਰਾ ਸੇਹਰਾ ਸਾਹਿਬ, ਇਹ ਮਾਲਪੁਰ ਦੀ ਸੰਗਤ ਜਿਹੜੀ ਸਾਡੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਤਿਆਰੀ ਕਰਦੇ ਆ, ਉਹਨਾਂ ਨੂੰ ਬੇਨਤੀ ਕੀਤੀ, ਉਹ ਕੱਲ੍ਹ ਨੂੰ ਆਣ ਕੇ ਤਿਆਰੀ ਕਰਨਗੇ ਗੁਰਦੁਆਰਾ ਭੋਰਾ ਸਾਹਿਬ ਵੀ। ਤੇ ਹਾਂਜੀ, ਫੁੱਲਾਂ ਦੀ ਸੇਵਾ ਉਹ ਕਰਨਗੇ ਜੀ, ਤਿਆਰੀ ਸਾਰੀ ਗੁਰਦੁਆਰਾ ਸਾਹਿਬ ਉਹ ਕਰਨਗੇ, ਇੱਥੇ ਦੀ ਜਿਹੜੀ ਆਲਮਗੀਰ ਸਾਹਿਬ ਕਰਨਗੇ ਜੀ।
ਫੁੱਲਾਂ ਦੀ ਸੇਵਾ ਕਰ ਰਹੇ ਜੀ।
ਇੱਕ ਸੜਕਾਂ ਬਾਰੇ ਹਿਮਾਚਲ ਸਰਕਾਰ ਦੇ ਸੀਐਮ ਸਾਹਿਬ ਨੂੰ ਵੀ ਮੈਂ ਲੈਟਰ ਲਿਖੇ ਨੇ, ਪਰ ਉਹਨਾਂ ਦੀ ਕੋਈ ਰਿਸਪੌਂਸ ਨਹੀਂ ਆਈ। ਟੂਲ ਪਲਾਜ਼ੇ ਬਾਰੇ ਵੀ ਮੈਂ ਲੈਟਰ ਲਿਖਿਆ ਵੀ ਟੂਲ ਪਲਾਜ਼ਾ ਫ੍ਰੀ ਕੀਤਾ ਜਾਵੇ, ਸੰਗਤਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਉਹਦੇ ਬਾਰੇ ਵੀ ਕੋਈ ਰਿਸਪੌਂਸ ਨਹੀਂ ਆਈ। ਪਰ ਅਸੀਂ ਕੋਸ਼ਿਸ਼ ਜਾਰੀ ਹੈ ਸਾਡੀ, ਅਸੀਂ ਵੱਧ ਤੋਂ ਵੱਧ ਜ਼ੋਰ ਲਾ ਕੇ ਜਿੱਦਾਂ ਮਰਜ਼ੀ ਕਰਨਾ ਪਵੇ, ਭਾਵੇਂ ਆਪ ਪੇਡ ਕਰਨਾ ਪਵੇ, ਕਰਾਂਗੇ ਸੰਗਤਾਂ ਦੇ ਸਹਿਯੋਗ ਦੇ ਨਾਲ, ਤੇ ਉਹ ਟੂਲ ਪਲਾਜ਼ਾ ਵੀ ਅਸੀਂ ਫ੍ਰੀ ਕਰਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਕਲਗੀਧਰ ਪਿਤਾ ਜੀ ਦੇ ਅਸਥਾਨ ਗੁਰੂ ਕਾ ਲਾਹੌਰ, ਜੋ ਗੁਰੂ ਸਾਹਿਬ ਜੀ ਦੇ ਵਿਆਹ ਪੁਰਬ ਨੂੰ ਮੁੱਖ ਨੂੰ ਖੁਸ਼ੀ ਰੱਖਦੇ ਹੋਏ ਸਜਾਵਟ ਦੀ ਸੇਵਾ ਚੱਲ ਰਹੀ ਹੈ। ਇਹ ਅਸੀਂ ਸਾਰਾ ਜੱਥਾ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਲੁਧਿਆਣੇ ਤੋਂ ਚੱਲ ਰਿਹਾ ਹੈ, ਜਿਸ ਦੀ ਨਿਸ਼ਕਾਮ ਸੇਵਾ ਚੱਲਦੀ ਹੈ। ਸੋ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ ਸਜਾਵਟ ਦੀ ਸੇਵਾ ਕਰਦੇ ਹਨ। ਇਸ ਦੀ ਅਗਵਾਈ ਸਾਡੇ ਸਰਦਾਰ ਕਮਲਜੀਤ ਸਿੰਘ ਜੀ ਬਿੱਟੂ, ਉਹਨਾਂ ਦੀ ਅਗਵਾਈ ਹੇਠਾਂ ਸੇਵਾ ਚੱਲ ਰਹੀ ਹੈ। ਗੁਰੂ ਸਾਹਿਬ ਦੇ ਵਿਆਹ ਪੁਰਬ ਦੇ ਮੁੱਖ ਰੱਖਦੇ ਹੋਏ ਹਰ ਸਾਲ ਅਸੀਂ ਸਾਰੀਆਂ ਸੰਗਤਾਂ ਆਲਮਗੀਰ ਸਾਹਿਬ ਤੋਂ ਆਉਂਦੇ ਹਾਂ ਤੇ ਵਿਆਹ ਇਹ ਦੋ ਹਜ਼ਾਰ ਪੰਦਰਾਂ ਤੋਂ ਸੇਵਾ ਚੱਲ ਰਹੀ ਹੈ ਜੀ। ਸਾਰੀਆਂ ਇਲਾਕੇ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। ਦੋ ਫਰਵਰੀ ਬਸੰਤ ਪੰਚਮੀ ਵਾਲੇ ਦਿਨ ਇਸ ਸਥਾਨ ਤੇ ਗੁਰੂ ਸਾਹਿਬ ਦੇ ਵਿਆਹ ਪੁਰਬ ਦਾ ਪ੍ਰੋਗਰਾਮ ਚੱਲ ਰਿਹਾ ਹੈ। ਸਾਰੀਆਂ ਸੰਗਤਾਂ ਨੇ ਆਉਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।